ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ YouTube channel Knit with Veerpal Sandhu. ਹਾਜ਼ਰ ਹਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ। ਅੱਜ ਆਪਾਂ ਤੁਹਾਨੂੰ ਡਿਫਰੈਂਟ ਡਿਫਰੈਂਟ ਕਲਰ ਦੀਆਂ ਸਕੀਵੀਆਂ, ਬਲਾਊਜ਼ ਐਂਡ ਜੈਕਟਸ ਦਿਖਾਵਾਂਗੇ। ਜੋ ਵੀ ਤੁਹਾਨੂੰ ਡਿਜ਼ਾਈਨ ਹੈ ਪਸੰਦ ਆਵੇ, ਲਾਈਕ ਕਮੈਂਟ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿਹੜਾ ਪਸੰਦ ਆਇਆ ਤੇ ਆਪਾਂ ਉਹ ਡਿਜ਼ਾਈਨ ਤੁਹਾਨੂੰ ਬਣਾ ਕੇ ਦਿਖਾਵਾਂਗੇ। ਇਹ ਆਪਾਂ ਡੈਮੋ ਦੇ ਉੱਤੇ ਆਧਾਰ ਤੇ ਦਿਖਾਉਣੀ ਹੁੰਦੇ ਤੁਹਾਨੂੰ ਸਕੀਵੀਆਂ ਤੇ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਆਪਾਂ ਉਹ ਡਿਜ਼ਾਈਨ ਹੈ ਜਿਹੜਾ ਜਲਦ ਤੋਂ ਜਲਦ ਅਪਲੋਡ ਕਰ ਦਾਂਗੇ। ਤਾਂ ਆਪਾਂ ਸਟਾਰਟ ਕਰਦੇ ਹਾਂ ਵੀਡੀਓ ਤੇ ਦਿਖਾਉਂਦੇ ਹਾਂ ਤੁਹਾਨੂੰ ਅਲੱਗ-ਅਲੱਗ ਕਲਰ ਦੀਆਂ ਸਕੀਵੀਆਂ ਤੇ ਕਈ ਸਕੀਵੀਆਂ ਦੇ ਵਿੱਚ ਮੈਂ ਉੱਪਰ ਹੈਂਡ ਵਰਕ ਵੀ ਕੀਤਾ ਹੋਇਆ। ਜੇ ਤੁਹਾਨੂੰ ਉਹ ਵੀ ਪਸੰਦ ਆਏ, ਉਹ ਵੀ ਦੱਸਿਓ ਤੇ ਆਪਾਂ ਉਹ ਵੀਡੀਓ ਬਣਾ ਕੇ ਦਿਖਾਵਾਂਗੇ ਵੀ ਉਹ ਕਿਸ ਤਰ੍ਹਾਂ ਨਾਲ ਕਰਨਾ ਹੈਗਾ। ਠੀਕ ਹੈ, ਤਾਂ ਚਲੋ ਜੀ ਵੀਡੀਓ ਸਟਾਰਟ ਕਰਦੇ ਹਾਂ। ਪਹਿਲੀ ਜਿਹੜੀ ਬਲੈਕ ਕਲਰ ਦੀ ਸਕੀਵੀ ਹੈ, ਉਹ ਸਿੰਪਲ ਤਰੀਕੇ ਨਾਲ ਹੀ ਬਣੀ ਹੋਈ ਹੈ ਤੇ ਉੱਪਰ ਜਿਹੜਾ ਕੀ ਕੀਤਾ ਹੋਇਆ, ਉੱਪਰ ਵਰਕ ਕੀਤਾ ਹੋਇਆ। ਸਕੀਵੀ ਜਿਹੜੀ ਆਲਰੇਡੀ ਸਾਰੀ ਸਿੱਧੀ ਬੁਣੀ ਹੋਈ ਹੈ ਤੇ ਸਿਰਫ ਹੈਂਡ ਵਰਕ ਹੀ ਉੱਪਰ ਕੀਤਾ ਹੋਇਆ ਹੈਗਾ। ਤੁਸੀਂ ਦੇਖ ਸਕਦੇ ਹੋ, ਦੋ ਕਲਰ ਦੇ ਫਲਾਵਰ ਬਣਾਏ ਹੋਏ ਆ, ਉੱਪਰ ਹੈ ਜਿਹੜੀ ਗਲੇ ਤੇ ਹੈਂਡ ਵਰਕ ਕੀਤਾ ਹੋਇਆ। ਬਲੈਕ ਕਲਰ ਦੀ ਸਕੀਵੀ ਬੁਣੀ ਇਹ ਸਾਰੀ ਸਿੰਪਲ ਤਰੀਕੇ ਨਾਲ ਸਿੱਧੀ ਸਿੱਧੀ ਬੁਣੀ ਗਈ ਹੈ ਤੇ ਉੱਪਰ ਦੇ ਹੈਂਡ ਵਰਕ ਕੀਤਾ ਹੋਇਆ, ਸਾਰੀ ਸਿੱਧੀ ਸਿੱਧੀ ਬੁਣੀ ਹੋਈ ਹੈ ਇਹ। ਇਹ ਬਲੈਕ ਕਲਰ ਦੀ ਸਕੀਵੀ ਹੈ। ਇਹ ਸਾਰੀ ਸਕੀਵੀ ਜਿਹੜੀ ਬਲੈਕ ਕਲਰ ਤੇ ਬਣੀ ਹੋਈ ਹੈ ਤੇ ਉੱਪਰ ਸਾਰੀ ਸਿੰਪਲ ਸਿੱਧੀ ਸਿੱਧੀ ਜਿਵੇਂ ਬੁਣਦੇ ਹੁੰਦੇ। ਸੈਕਿੰਡ ਹੈ ਜਿਹੜੀ ਆਪਣੀ ਪਿੰਕ ਕਲਰ ਦੀ ਹੈਗੀ ਸਕੀਵੀ ਹੈ ਤੇ ਤੁਹਾਨੂੰ ਦਿਖਾ ਸਕਦੇ ਹਾਂ। ਇਹ ਡਿਜ਼ਾਈਨ ਆਪਾਂ ਆਲਰੇਡੀ ਅਪਲੋਡ ਕੀਤਾ ਹੋਇਆ, ਤਾਂ ਤੁਸੀਂ ਵੀਡੀਓ ਚੈੱਕ ਕਰ ਸਕਦੇ ਹੋ। ਠੀਕ ਹੈ, ਇਹ ਡਿਜ਼ਾਈਨ ਕਿਸ ਤਰੀਕੇ ਨਾਲ ਬਣਦਾ ਉਹ ਆਪਾਂ ਅਪਲੋਡ ਕੀਤਾ ਹੋਇਆ ਤੇ ਜਿਹੜਾ ਇਹਦਾ ਉੱਪਰ ਕਰੋਸ਼ੀਆ ਲੱਗਿਆ ਹੋਇਆ, ਕਿਸ ਤਰੀਕੇ ਨਾਲ ਗਲੇ ਤੇ ਕਰੋਸ਼ੀਆ ਲਗਾਉਣਾ, ਉਹ ਆਪਾਂ ਵੀਡੀਓ ਜਲਦੀ ਅਪਲੋਡ ਕਰਾਂਗੇ, ਤੁਸੀਂ ਚੈੱਕ ਕਰ ਸਕਦੇ ਹੋ। ਜਿਹੜੀ ਆ ਥਰਡ ਹੈ, ਉਹ ਵੀ ਜਿਹੜਾ ਪਹਿਲਾਂ ਦਿਖਾਇਆ ਉਹ ਸੇਮ ਹੀ ਡਿਜ਼ਾਈਨ ਆ। ਠੀਕ ਹੈ, ਉਸ ਤਰੀਕੇ ਨਾਲ ਹੀ ਇਹ ਡਿਜ਼ਾਈਨ ਬਣਿਆ ਹੋਇਆ ਹੈਗਾ ਤੇ ਕਿਸ ਤਰੀਕੇ ਨਾਲ ਇਹਦੇ ਫਲਾਵਰ ਲਗਾਉਣੇ ਆ ਤੇ ਜਿਹੜਾ ਕਰੋਸ਼ੀਆ ਲਗਾਉਣਾ ਗਾ, ਉਹ ਵੀਡੀਓ ਵੀ ਆਪਾਂ ਜਲਦ ਅਪਲੋਡ ਕਰ ਦਾਂਗੇ। ਠੀਕ ਹੈ, ਆ ਜਿਹੜੇ ਡਿਜ਼ਾਈਨ ਹੈ ਉਹ ਪਹਿਲਾਂ ਹੀ ਅਪਲੋਡ ਹੈ। ਠੀਕ ਹੈ, ਡੱਬੀ ਵਾਲਾ ਡਿਜ਼ਾਈਨ ਤੁਸੀਂ ਸਰਚ ਕਰ ਸਕਦੇ ਹੋ, ਇਹ ਆਪਣਾ ਡਿਜ਼ਾਈਨ ਹੈ, ਪਹਿਲਾਂ ਹੀ ਅਪਲੋਡ ਹੈ ਤੇ ਫਲਾਵਰ ਕਿੱਦਾਂ ਲਗਾਉਣੇ ਆ ਉਹ ਵੀ ਆਪਾਂ ਵੀਡੀਓ ਅਪਲੋਡ ਕਰ ਦਾਂਗੇ ਜਲਦ ਤੋਂ ਜਲਦ। ਅੱਗੇ ਜਿਹੜੀ ਇੱਕ ਜੈਕਟ ਹੈ, ਵਾਈਟ ਕਲਰ ਤੇ ਬਣੀ ਹੋਈ ਹੈ ਜੈਕਟ, ਉਹ ਆਪਾਂ ਦਿਖਾਵਾਂਗੇ। ਇਹ ਵੀ ਸੇਮ ਡਿਜ਼ਾਈਨ ਆ, ਸੇਮ ਡਿਜ਼ਾਈਨ 'ਚ ਹੀ ਆਪਾਂ ਜੈਕਟ ਬਣਾਈ ਹੋਈ ਹੈ, ਸਕੀਵੀਆਂ ਬਣਾਈਆਂ ਹੋਈਆਂ। ਠੀਕ ਹੈ, ਇਹ ਵੀ ਸੇਮ ਕਲਰ ਜੈਕਟ ਦਾ ਵਾਈਟ ਕਲਰ ਤੇ ਸੇਮ ਹੀ ਡਿਜ਼ਾਈਨ ਹੈ ਇਹਦਾ। ਠੀਕ ਹੈ, ਤੁਸੀਂ ਦੇਖ ਸਕਦੇ ਹੋ ਵਾਈਟ ਕਲਰ ਤੇ ਬਣੀ ਹੋਈ ਹੈ ਜੈਕਟ। ਅੱਗੇ ਜਿਹੜੀ ਸਕੀਵੀ ਹੈ, ਇਹ ਵੀ ਬਹੁਤ ਸੋਹਣੇ ਤਰੀਕੇ ਨਾਲ ਬਣੀ ਹੋਈ ਹੈ। ਇਹ ਡਿਜ਼ਾਈਨ ਹੈ ਜਿਹੜਾ ਅੱਜ ਆਪਾਂ ਅਪਲੋਡ ਕਰ ਦਾਂਗੇ ਵੀਡੀਓ 'ਚ। ਠੀਕ ਹੈ, ਜੇ ਤੁਹਾਨੂੰ ਪਸੰਦ ਆਇਆ ਤਾਂ ਲਾਈਕ ਕਮੈਂਟ ਕਰਿਓ ਤੇ ਆਪਾਂ ਜਿਹੜਾ ਡਿਜ਼ਾਈਨ ਅਗਰ ਤੁਸੀਂ ਚਾਹੋਗੇ ਤਾਂ ਅੱਜ ਹੀ ਅਪਲੋਡ ਕਰ ਦਾਂਗੇ। ਦੇਖ ਸਕਦੇ ਹੋ, ਇਸ ਤੇ ਵੀ ਫਲਾਵਰ ਲੱਗੇ ਹੋਏ ਨੇ ਸੇਮ, ਉੱਪਰ ਵਾਲੇ ਗਲੇ ਵਾਲੇ ਤੇ ਕੀ ਲੱਗਿਆ ਹੋਇਆ ਹੈਗਾ, ਕਰੋਸ਼ੀਆ ਲੱਗਿਆ ਹੋਇਆ ਹੈਗਾ। ਠੀਕ ਹੈ, ਨੀਚੇ ਫਲਾਵਰ ਲਗਾਏ ਹੋਏ ਆ। ਡਿਜ਼ਾਈਨ ਪਸੰਦ ਆਇਆ ਤਾਂ ਕਮੈਂਟ ਕਰਿਓ, ਆਪਾਂ ਅੱਜ ਹੀ ਵੀਡੀਓ 'ਚ ਇਹ ਡਿਜ਼ਾਈਨ ਹੈ ਜਿਹੜਾ ਉਹ ਦੱਸ ਦਾਂਗੇ ਤੇ ਅਪਲੋਡ ਵੀ ਕਰ ਦਾਂਗੇ। ਠੀਕ ਹੈ ਜੀ।
ਜਿਹੜੀ ਆਪਣੀ ਆ ਲਾਸਟ ਹੈ ਜਿਹੜੀ ਸਕੀਵੀ ਆ, ਉਹ ਵਾਈਟ ਕਲਰ ਤੇ ਬਣੀ ਹੋਈ ਆ ਤੇ ਵੇਲਾਂ ਨਾਲ ਇਹ ਸਕੀਵੀ ਬਣਾਈ ਗਈ ਹੈ ਤੇ ਉੱਪਰ ਜਿਹੜਾ ਹੈਗਾ ਹੈਂਡ ਵਰਕ, ਨੋਟ ਵਰਕ ਕੀਤਾ ਹੋਇਆ ਹੈਗਾ। ਜੇ ਡਿਜ਼ਾਈਨ ਤੁਹਾਨੂੰ ਪਸੰਦ ਆਇਆ ਤਾਂ ਲਾਈਕ ਕਮੈਂਟ ਕਰਿਓ। ਇਹ ਵੀ ਡਿਜ਼ਾਈਨ ਆਪਾਂ ਜਲਦ ਤੋਂ ਜਲਦ ਅਪਲੋਡ ਕਰਾਂਗੇ। ਤਾਂ ਤੁਸੀਂ ਦੇਖ ਸਕਦੇ ਹੋ, ਇਹ ਵਾਈਟ ਕਲਰ ਤੇ ਬਣੀ ਹੋਈ ਸਕੀਵੀ ਤੇ ਟੇਢੀਆਂ 'ਚ ਵੇਲਾਂ ਬਣੀਆਂ ਹੋਈਆਂ ਤੇ ਉੱਪਰ ਹੈ ਜਿਹੜਾ ਨੋਟ ਵਰਕ ਕੀਤਾ ਹੋਇਆ ਤੇ ਉੱਪਰ ਵੇਲਾਂ ਬਣਾਈਆਂ ਹੋਈਆਂ। ਠੀਕ ਹੈ, ਨੋਟ ਵਰਕ ਕੀਤਾ ਹੋਇਆ ਤੇ ਉੱਪਰ ਵੇਲਾਂ ਬਣਾਈਆਂ ਹੋਈਆਂ। ਠੀਕ ਹੈ। ਬਹੁਤ ਹੀ ਪਿਆਰੀ ਜਿਹੀ ਸਕੀਵੀ ਇਹ ਵਾਈਟ ਕਲਰ ਤੇ ਬਣੀ ਹੋਈ ਹੈ। ਅੱਗੇ ਤੁਸੀਂ ਦੇਖ ਸਕਦੇ ਹੋ, ਗ੍ਰੇ ਕਲਰ ਤੇ ਸਕੀਵੀ ਬਣੀ ਹੋਈ ਆ। ਇਹ ਡਿਜ਼ਾਈਨ ਵੀ ਜੇ ਪਸੰਦ ਆਇਆ ਤੁਹਾਨੂੰ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਆਪਾਂ ਅੱਜ ਹੀ ਇਹ ਵੀਡੀਓ ਅਪਲੋਡ ਕਰ ਦਾਂਗੇ। ਠੀਕ ਹੈ, ਇਹ ਡਿਫਰੈਂਟ ਡਿਫਰੈਂਟ ਕਲਰ ਦੀਆਂ ਸਕੀਵੀਆਂ ਤੇ ਬਲਾਊਜ਼ ਹੈ। ਠੀਕ ਹੈ, ਇਹ ਵਾਲਾ ਡਿਜ਼ਾਈਨ ਵੀ ਆਪਾਂ ਆਲਰੇਡੀ ਅਪਲੋਡਡ ਕੀਤਾ ਹੋਇਆ। ਧੰਨਵਾਦ ਜੀ।